ਫੌਜੀਆਂ ਦਾ ਘਰ, ਘਰ ਦੇ ਵਿੱਚ ਕੋਈ ਕਮੀ ਨਹੀਂ, ਸਟ੍ਰਿਕਟ ਫੈਸਲੇ ਵੀ ਲਏ ਜਾਂਦੇ ਸੀ, ਪਰ ਨਾਲ ਹੀ ਆਪਣੇ ਬੱਚਿਆਂ ਨੂੰ ਪਿਆਰ ਵੀ ਕਰਦੇ ਸੀ। ਫੌਜ ਦੇ ਵਿੱਚੋਂ ਰਿਟਾਇਰ ਹੋਏ ਮਨਜੀਤ ਸਿੰਘ ਅਤੇ ਉਹਨਾਂ ਦੀ ਪਤੀ ਪਤਨੀ ਗੁਰਮੀਤ ਕੌਰ, ਇਹਨਾਂ ਦੋਵਾਂ ਦੇ ਘਰ ਦੇ ਵਿੱਚ ਇੱਕ ਪੁੱਤ ਵੀ ਸੀ ਜਿਸ ਦਾ ਨਾਮ ਰਵਿੰਦਰ ਸਿੰਘ ਹੈ। ਇਸ ਰਵਿੰਦਰ ਸਿੰਘ ਦਾ ਵਿਆਹ ਦੋ ਹਜ਼ਾਰ ਇੱਕੀ ਦੇ ਵਿੱਚ ਮਨਦੀਪ ਕੌਰ ਦੇ ਨਾਲ ਕੀਤਾ ਗਿਆ। ਹਾਲੇ ਮਸਾਂ ਹੀ ਕੁਝ ਸਮਾਂ ਹੀ ਬੀਤਿਆ ਸੀ। ਘਰ ਦੇ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਹਜੇ ਆਉਣੀਆਂ ਸੀ। ਵਿਆਹ ਦਾ ਚਾਅ ਪੂਰਾ ਕਰਕੇ ਹਟੇ ਮਾਪਿਓ ਨੂੰ। ਕਈ ਚੰਗੇ ਚੰਗੇ ਸੁਪਨੇ ਦੇਖ ਰਹੇ ਸੀ ਉਹ ਆਪਣੇ ਪਰਿਵਾਰ ਨੂੰ ਲੈ ਕੇ, ਪਰ ਹੋ ਇਸ ਤੋਂ ਉਲਟ ਰਿਹਾ ਸੀ। ਘਰ ਦੇ ਵਿੱਚ ਲਿਆਂਦੀ ਨੂੰਹ ਮਨਦੀਪ ਕੌਰ ਦੇ ਨਾਲ ਰਵਿੰਦਰ ਸਿੰਘ ਦੀ ਭਾਵੇਂ ਥੋੜ੍ਹੀ ਬਹੁਤੀ ਬਣ ਰਹੀ ਸੀ, ਪਰ ਉਸਦੇ ਸਹੁਰੇ ਪਰਿਵਾਰ ਦੀ, ਯਾਨੀ ਕਿ ਸੱਸ ਸਹੁਰੇ ਦੀ ਕੁੜੀ ਦੇ ਨਾਲ, ਨੂੰਹ ਦੇ ਨਾਲ ਨਹੀਂ ਬਣ ਰਹੀ ਸੀ। ਹੌਲੀ ਹੌਲੀ ਕਰਦੇ ਹੋਏ ਸ਼ਿਕਾਇਤਾਂ ਸ਼ਿਕਵੇ ਵੱਧਦੇ ਗਏ ਅਤੇ ਰਵਿੰਦਰ ਦੇ ਨਾਲ ਵੀ ਮਨਦੀਪ ਦਾ ਰਿਸ਼ਤਾ ਖਰਾਬ ਹੁੰਦਾ ਗਿਆ। ਇਹ ਸਭ ਕੁਝ ਚੱਲਦੇ ਹੋਏ ਇੱਕ ਦਿਨ ਸਵੇਰੇ ਗਿਆਰਾਂ ਵਜੇ ਦਾ ਸਮਾਂ, ਰਵਿੰਦਰ ਆਪਣੇ ਕੰਮ ਤੇ ਜਾਂਦਾ ਹੈ ਅਤੇ ਘਰ ਪਤਾ ਸੀ ਕਿ ਉਹ ਰਾਤ ਨੂੰ ਥੋੜ੍ਹਾ ਲੇਟ ਆਊਗਾ। ਮਨਦੀਪ ਕੌਰ ਹੁਣ ਆਪਣੇ ਸੱਸ ਸਹੁਰੇ ਦੇ ਨਾਲ ਇਕੱਲੀ ਸੀ। ਸਾਰੇ ਕੰਮ ਕਾਰ ਉਸੇ ਤਰ੍ਹਾਂ ਹੋ ਰਹੇ ਸੀ ਜਿਵੇਂ ਰੂਟੀਨ ਦੇ ਵਿੱਚ ਹੁੰਦੇ ਨੇ। ਰੋਟੀ ਬਣਾਇਆ, ਕੰਮ ਕੀਤੇ, ਥੋੜ੍ਹੀਆਂ ਬਹੁਤੀਆਂ ਗੱਲਾਂ ਬਾਤਾਂ ਕਰ ਲਈਆਂ, ਟੀਵੀ ਦੇਖਿਆ ਅਤੇ ਫਿਰ ਬੈਠਾ ਸੀ ਇਹ ਪਰਿਵਾਰ। ਪਰ ਉਸ ਮਗਰੋਂ ਪਤਾ ਨਹੀਂ ਸਵੇਰ ਤੋਂ ਲੈ ਕੇ ਸ਼ਾਮ ਹੋ ਗਈ, ਸਭ ਕੁਝ ਠੀਕ ਜਾਪ ਰਿਹਾ ਸੀ। ਬਾਹਰ ਵੀ ਲੋਕਾਂ ਨੂੰ ਇਹੀ ਲੱਗ ਰਿਹਾ ਸੀ ਕਿ ਘਰ ਦੇ ਅੰਦਰ ਸਭ ਠੀਕ ਹੈ। ਪਰ ਉਸ ਮਗਰੋਂ ਜਦੋਂ ਸ਼ਾਮ ਨੂੰ ਰਵਿੰਦਰ ਸਿੰਘ ਘਰ ਆਉਂਦਾ ਹੈ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਜਦੋਂ ਉਹਨੇ ਦੇਖਿਆ ਕਿ ਮੇਰੀ ਘਰਵਾਲੀ ਬੰਨ੍ਹੀ ਹੋਈ ਹੈ। ਉਹਨੇ ਦਰਵਾਜ਼ਾ ਖੋਲ੍ਹਿਆ, ਆਪਣੀ ਪਤਨੀ ਮਨਦੀਪ ਕੌਰ ਨੂੰ ਦੇਖਿਆ, ਪਰ ਜਿਵੇਂ ਹੀ ਉਹ ਦੇਖਦਾ ਹੈ ਕਿ ਇਸ ਨੂੰ ਇੱਕ ਕਮਰੇ ਦੇ ਵਿੱਚ ਬੰਨ੍ਹਿਆ ਹੋਇਆ, ਸਭ ਤੋਂ ਪਹਿਲਾਂ ਜਾ ਕੇ ਉਹਨੂੰ ਖੋਲ੍ਹਦਾ ਹੈ ਅਤੇ ਫਿਰ ਪੁੱਛਦਾ ਹੈ ਕਿ ਇੱਥੇ ਹੋ ਕੀ ਰਿਹਾ ਸੀ। ਇਸ ਮਗਰੋਂ ਭੱਜ ਕੇ ਰਵਿੰਦਰ ਆਪਣੇ ਮਾਤਾ-ਪਿਤਾ ਦੇ ਕਮਰੇ ਦੇ ਵਿੱਚ ਵੀ ਜਾਂਦਾ ਹੈ ਅਤੇ ਇੱਥੇ ਜਾਣ ਤੋਂ ਬਾਅਦ ਉਹਦੀਆਂ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕੇ, ਉਹਦੀਆਂ ਚੀਕਾਂ ਨਿਕਲ ਗਈਆਂ ਤੇ ਇਹ ਚੀਕਾਂ ਸੁਣ ਕੇ ਹੀ ਆਂਢ ਗੁਆਂਢ ਦੇ ਲੋਕ, ਪਿੰਡ ਦੇ ਲੋਕ ਇਕੱਠੇ ਹੋ ਗਏ। ਇੱਕ ਪੁੱਤ ਤੋਂ ਉਹਦਾ ਉਹ ਫਰਜ਼ ਵੀ ਖੋਹ ਲਿਆ ਗਿਆ ਜਿਹੜਾ ਕਿ ਉਸਨੇ ਨਿਭਾਉਣਾ ਸੀ। ਉਹਦੇ ਮਾਤਾ-ਪਿਤਾ ਦੀਆਂ ਚਿਤਾਵਾਂ ਜਲ ਰਹੀਆਂ ਸੀ ਅੱਖਾਂ ਦੇ ਸਾਹਮਣੇ ਬੈੱਡ ਦੇ ਉੱਪਰ। ਮਾਤਾ ਅਤੇ ਪਿਤਾ ਦੋਵੇਂ ਹੀ ਅੱਧੇ ਸੜ ਚੁੱਕੇ ਸਨ, ਦੇਖਣ ਯੋਗ ਨਹੀਂ ਰਹੇ ਸੀ ਉਹ। ਅਤੇ ਇਹ ਦੇਖ ਕੇ ਮੁੰਡੇ ਨੇ ਚੀਕਾਂ ਮਾਰੀਆਂ ਅਤੇ ਕਮਰੇ ਤੋਂ ਬਾਹਰ ਹੀ ਉਹ ਆ ਗਿਆ। ਇਸ ਮਗਰੋਂ ਮਨਦੀਪ ਕੌਰ ਨੂੰ ਪੁੱਛਿਆ ਜਾਂਦਾ ਹੈ ਕਿ ਘਰ ਦੇ ਵਿੱਚ ਅਜਿਹਾ ਹੋਇਆ ਕੀ, ਕਿ ਤੈਨੂੰ ਕਿਹਨੇ ਬੰਨ੍ਹ ਦਿੱਤਾ ਤੇ ਇੱਧਰ ਮਾਂ-ਪਿਓ ਨੂੰ ਕਿਹਨੇ ਜਲਾ ਦਿੱਤਾ।
ਪਿੰਡ ਵਾਲਿਆਂ ਨੇ ਪੁਲਿਸ ਵੀ ਬੁਲਾ ਲਈ ਸੀ ਇਸ ਸਮੇਂ ਤੱਕ। ਤੇ ਇੱਧਰ ਮਨਦੀਪ ਕੌਰ ਦੱਸਣਾ ਸ਼ੁਰੂ ਕਰਦੀ ਹੈ, ਰੋਂਦੀ ਹੋਈ, ਹੌਂਕੇ ਭਰਦੀ ਹੋਈ, ਕਿ ਅੱਜ ਘਰ ਦੇ ਵਿੱਚ ਬਹੁਤ ਮਾੜੀਆਂ ਗੱਲਾਂ ਹੋਈਆਂ, ਬਹੁਤ ਕੁਝ ਮਾੜਾ ਹੋਇਆ। ਰਵਿੰਦਰ ਫਿਰ ਪੁੱਛਦਾ ਹੈ ਕਿ ਹੋਇਆ ਕੀ ਸੀ? ਮਨਦੀਪ ਕੌਰ ਕਹਿੰਦੀ ਹੈ ਕਿ ਚਾਰ ਕੁ ਵਜੇ ਦਾ ਸਮਾਂ ਸੀ, ਕੁਝ ਬੰਦੇ ਘਰ ਦੇ ਅੰਦਰ ਦਾਖਲ ਹੋਏ, ਉਹਨਾਂ ਨੇ ਮੈਨੂੰ ਬੰਨ੍ਹ ਦਿੱਤਾ ਅਤੇ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ, ਦੂਜੇ ਕਮਰੇ ਦੇ ਵਿੱਚੋਂ ਚੀਕਾਂ ਆਈਆਂ, ਚੀਕਾਂ ਦੀ ਆਵਾਜ਼ ਆਈ, ਰੌਲੇ ਦੀ ਆਵਾਜ਼ ਆਈ ਅਤੇ ਫਿਰ ਇਹ ਪਤਾ ਲੱਗਦਾ ਹੈ ਕਿ ਦੋਵੇਂ ਜਾਣਿਆਂ ਨੂੰ ਜਲਾ ਦਿੱਤਾ ਗਿਆ, ਧੂੰਆਂ ਤੇ ਅੱਗ ਦੀ ਬਦਬੂ ਵੀ ਆ ਰਹੀ ਸੀ। ਇਹ ਸਭ ਕੁਝ ਸੁਣਨ ਤੋਂ ਬਾਅਦ ਰਵਿੰਦਰ ਬੁਰੀ ਤਰ੍ਹਾਂ ਦੇ ਨਾਲ ਟੁੱਟ ਗਿਆ। ਉਹਨੂੰ ਸਮਝ ਨਹੀਂ ਆਈ ਕਿ ਉਹਦੇ ਮਾਪਿਓ ਦੇ ਨਾਲ ਹੋਇਆ ਕੀ ਹੈ। ਸਵੇਰ ਤੱਕ ਉਹ ਚੰਗੇ ਭਲੇ ਸੀ ਅਤੇ ਹੁਣ ਉਹਨਾਂ ਨੂੰ ਕਿਸੇ ਨੇ ਜਲਾ ਦਿੱਤਾ ਸੀ। ਪੁਲਿਸ ਦੀ ਤਫਤੀਸ਼ ਸ਼ੁਰੂ ਹੁੰਦੀ ਹੈ। ਰਵਿੰਦਰ ਕੌਰ, ਮਨਦੀਪ ਕੌਰ ਅਤੇ ਬਾਕੀ ਕੁਝ ਲੋਕਾਂ ਦੇ ਬਿਆਨ ਲਏ ਜਾਂਦੇ ਨੇ, ਜਿਸ ਦੇ ਵਿੱਚ ਇਹ ਸਾਹਮਣੇ ਆਉਂਦਾ ਹੈ ਕਿ ਰਵਿੰਦਰ ਨੂੰ ਆਪਣੀ ਪਤਨੀ ਮਨਦੀਪ ਕੌਰ ਤੇ ਹੀ ਸ਼ੱਕ ਹੈ। ਰਵਿੰਦਰ ਇਹ ਆਖਦਾ ਹੈ ਕਿ ਹੋਵੇ ਨਾ ਹੋਵੇ ਇਸ ਮਾੜੀ ਘਟਨਾ ਨੂੰ ਅੰਜਾਮ ਮੇਰੀ ਘਰਵਾਲੀ ਨੇ ਦਿੱਤਾ ਹੈ, ਕਿਉਂਕਿ ਇਹੀ ਮੇਰੇ ਮਾਪਿਓ ਨੂੰ ਨਫ਼ਰਤ ਕਰਦੀ ਸੀ ਅਤੇ ਇਸ ਪੂਰੀ ਘਟਨਾ ਦੇ ਵਿੱਚ ਇਕੱਲੀ ਨਹੀਂ ਸਗੋਂ ਇਸ ਦਾ ਪੇਕਾ ਪਰਿਵਾਰ ਵੀ ਸ਼ਾਮਿਲ ਹੈ, ਜਿਸ ਦੇ ਵਿੱਚ ਉਸ ਦੇ ਪਿਤਾ ਦਾ ਖਾਸ ਤੌਰ ਤੇ ਨਾਮ ਲਿਆ ਗਿਆ। ਪੁਲਿਸ ਨੇ ਜਾਂਚ ਪੜਤਾਲ ਸ਼ੁਰੂ ਕੀਤੀ। ਜਾਂਚ ਪੜਤਾਲ ਦੇ ਵਿੱਚ ਜਦੋਂ ਸਖਤੀ ਦੇ ਨਾਲ ਕੁੜੀ ਨੂੰ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਕੁਝ ਗੱਲਾਂ ਉਹ ਮੰਨ ਜਾਂਦੀ ਹੈ, ਪਰ ਕੁਝ ਤੋਂ ਇਨਕਾਰ ਕਰਦੀ ਹੈ। ਇੱਕ ਵਾਰ ਫਿਰ ਤੋਂ ਪੁੱਛਿਆ ਜਾਂਦਾ ਹੈ ਕਿ ਘਰ ਦੇ ਵਿੱਚ ਹੋਇਆ ਕੀ ਸੀ, ਤਾਂ ਫਿਰ ਮਨਦੀਪ ਕੌਰ ਦੱਸਦੀ ਹੈ ਕਿ ਉਸ ਦਿਨ ਚਾਰ ਕੁ ਵਜੇ ਦਾ ਸਮਾਂ ਜਿਹੜਾ ਉਹਨੇ ਦੱਸਿਆ, ਉਸ ਤੋਂ ਪਹਿਲਾਂ ਹੀ ਉਹਨੇ ਪਿੰਡ ਦੇ ਗ੍ਰੰਥੀ ਨੂੰ ਫੋਨ ਕੀਤਾ ਸੀ। WhatsApp ਕਾਲ ਕੀਤੀ ਗਈ ਸੀ ਇਹ ਅਤੇ ਘਰ ਦੇ ਵਿੱਚ ਜਸਮੀਤ ਸਿੰਘ ਨਾਮ ਦਾ ਗ੍ਰੰਥੀ ਦਾਖਲ ਹੁੰਦਾ ਹੈ। ਉਸ ਸਮੇਂ ਦਾਖਲ ਹੁੰਦਾ ਜਦੋਂ ਘਰ 'ਚ ਸਹੁਰਾ ਨਹੀਂ ਸੀ। ਇਹਨੂੰ ਅੰਦਰ ਵਾੜ ਕੇ ਮਨਦੀਪ ਕੌਰ ਨੇ ਉੱਪਰ ਵਾਲੇ ਕਮਰੇ 'ਚ ਲੁਕੋ ਦਿੱਤਾ ਅਤੇ ਜਦੋਂ ਸ਼ਾਮ ਹੁੰਦੇ ਹੁੰਦੇ ਉਸ ਦਾ ਸਹੁਰਾ ਵੀ ਘਰ ਆ ਗਿਆ, ਸੱਸ ਵੀ ਘਰ ਦੇ ਵਿੱਚ ਹੀ ਸੀ, ਤਾਂ ਬੇਰਹਿਮੀ ਦੇ ਨਾਲ ਚਾਕੂ ਮਾਰ-ਮਾਰ ਕੇ ਇਹਨਾਂ ਦੋਹਾਂ ਨੂੰ ਮਾਰਿਆ ਗਿਆ। ਘਰ ਦੇ ਵਿੱਚ ਲੁੱਟ ਨੂੰ ਅੰਜਾਮ ਦਿੱਤਾ ਗਿਆ। ਸੋਨੇ, ਗਹਿਣਾ, ਨਗਦੀ ਜੋ ਵੀ ਪਿਆ ਸੀ ਉਹ ਚੱਕਿਆ, ਪਰ ਉੱਥੇ ਉੱਥੋਂ ਜਾਣ ਤੋਂ ਪਹਿਲਾਂ ਇਸ ਗ੍ਰੰਥੀ ਨੇ ਅਤੇ ਘਰ ਦੀ ਨੂੰਹ ਨੇ ਦੋਹਾਂ ਦੇ ਵੱਲੋਂ ਸੱਸ ਸਹੁਰੇ ਨੂੰ ਜਲਾ ਦਿੱਤਾ ਗਿਆ। ਬੈੱਡ ਦੇ ਉੱਪਰ ਪਈਆਂ ਧੂ ਧੂ ਕਰਦੀਆਂ ਲਾਸ਼ਾਂ ਜਲ ਰਹੀਆਂ ਸੀ, ਦੇਖਣ ਯੋਗ ਤੱਕ ਨਹੀਂ ਰਹੀਆਂ ਉਹ, ਅਤੇ ਇੰਨੀ ਬੁਰੀ ਤਰ੍ਹਾਂ ਦੇ ਨਾਲ ਉਹਨਾਂ ਨੂੰ ਮਾਰ ਕੇ ਖਤਮ ਕੀਤਾ ਗਿਆ ਕਿ ਇਹ ਹੁਣ ਤੱਕ ਦੀ ਸਭ ਤੋਂ ਖੌਫਨਾਕ ਘਟਨਾ ਹੈ ਕਿ ਕਮਰਿਆਂ ਦੇ ਅੰਦਰ ਹੀ ਇਸ ਤਰੀਕੇ ਦੇ ਨਾਲ ਕਿਸੇ ਮੁੰਡੇ ਨੇ, ਕਿਸੇ ਪੁੱਤ ਨੇ ਆਪਣੇ ਮਾਪਿਓ ਨੂੰ ਇਦਾਂ ਜਲਦੇ ਦੇਖਿਆ ਹੋਵੇ। ਤਾਂ ਖੈਰ, ਇਸ ਦੇ ਪਿੱਛੇ ਦਾ ਕਾਰਨ ਵੀ ਉਹ ਦੱਸਦੀ ਹੈ ਕਿ ਉਹਦੇ ਨਜਾਇਜ਼ ਸਬੰਧ ਇਸ ਗ੍ਰੰਥੀ ਦੇ ਨਾਲ ਬਣ ਗਏ ਸੀ। ਪਿੰਡ ਦਾ ਹੀ ਗ੍ਰੰਥੀ ਸੀ ਇਹ, ਉਹਨੂੰ ਵੀ ਭੋਰਾ ਸ਼ਰਮ ਨਹੀਂ ਆਈ। ਸਾਰੀ ਜ਼ਿੰਦਗੀ ਸਾਰਾ ਦਿਨ ਉਹ ਰੱਬ ਦਾ ਨਾਮ ਲੈਂਦਾ ਤੇ ਕੰਮ ਇਹੋ ਜਿਹੇ ਕਰ ਰਿਹਾ ਜੋ ਕਿ ਜੱਲਾਦਾਂ ਤੋਂ ਵੀ ਮਾੜੇ ਨੇ।
ਇਹ ਸਭ ਕੁਝ ਹੁੰਦਾ ਰਿਹਾ ਘਰ ਦੇ ਵਿੱਚ। ਪਤੀ ਨੂੰ ਕਿਤੇ ਨਾ ਕਿਤੇ ਖਬਰ ਸੀ ਕਿ ਉਸ ਦੀ ਪਤਨੀ ਗਲਤ ਜਾ ਰਹੀ ਹੈ। ਸੱਸ ਸਹੁਰੇ ਨੂੰ ਵੀ ਪਤਾ ਲੱਗ ਰਿਹਾ ਸੀ ਕਿ ਉਹਨਾਂ ਦੀ ਇਹ ਨੂੰਹ ਕਿਤੋਂ ਨਾ ਕਿਤੋਂ ਗੱਲ ਉੱਡ ਕੇ ਕੰਨਾਂ ਦੇ ਵਿੱਚ ਪੈ ਹੀ ਜਾਂਦੀ ਹੈ। ਪਿੰਡਾਂ ਦੇ ਵਿੱਚ ਕੋਈ ਨਾ ਕੋਈ ਬੰਦਾ ਦੱਸ ਹੀ ਦਿੰਦਾ ਹੈ ਕਿ ਤੁਹਾਡੀ ਨੂੰਹ ਅਤੇ ਪਿੰਡ ਦਾ ਗ੍ਰੰਥੀ ਮੈਂ ਇੰਜ ਦੇਖੇ ਸੀ। ਘਰ ਦੇ ਵਿੱਚ ਇਹਨਾਂ ਗੱਲਾਂ ਨੂੰ ਲੈ ਕੇ ਮਨਮੁਟਾਓ ਸੀ ਅਤੇ ਹੁਣ ਮਨਦੀਪ ਕੌਰ ਨਾਮ ਦੀ ਇਸ ਨੂੰਹ ਦੇ ਵੱਲੋਂ ਖੌਫਨਾਕ ਕਾਰੇ ਨੂੰ ਅੰਜਾਮ ਦਿੱਤਾ ਗਿਆ, ਜਿਹਨੂੰ ਸੁਣਨ ਤੋਂ ਬਾਅਦ ਉਸ ਪਤੀ ਨੂੰ ਨਾ ਸਿਰਫ ਆਪਣੀ ਪਤਨੀ ਦੇ ਨਾਲ ਸਗੋਂ ਵਿਆਹ ਸਮੇਤ ਹਰ ਇੱਕ ਪਤਨੀ ਨਾਲ ਨਫ਼ਰਤ ਹੋ ਗਈ ਕਿ ਇਹ ਇੰਜ ਵੀ ਕਰ ਸਕਦੀਆਂ ਨੇ। ਇੱਕ ਉਹ ਕੁੜੀ ਜਿਹਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਅਠਾਈ ਫਰਵਰੀ ਨੂੰ ਵਿਆਹ ਕੇ ਉਹ ਆਪਣੇ ਘਰ ਲੈ ਕੇ ਆਇਆ ਸੀ, ਉਸ ਦੇ ਵੱਲੋਂ ਹੀ ਘਰ ਨੂੰ ਬੜੀ ਹੀ ਬੁਰੀ ਤਰ੍ਹਾਂ ਖਤਮ ਕਰ ਦਿੱਤਾ ਗਿਆ, ਸਭ ਕੁਝ ਤਹਿਸ ਨਹਿਸ ਹੋ ਗਿਆ ਤੇ ਉਹ ਮਾੜੀਆਂ ਯਾਦਾਂ ਇਸ ਕੁੜੀ ਨੇ ਦਿੱਤੀਆਂ ਉਸ ਨੂੰ ਕਿ ਉਹ ਅੱਜ ਤੱਕ ਨਹੀਂ ਭੁਲਾ ਪਾਇਆ। ਇਹ ਸਾਰੀ ਜਾਣਕਾਰੀ ਪੁਲਿਸ ਦੇ ਨਾਲ ਜਦੋਂ ਸਾਂਝੀ ਕੀਤੀ ਗਈ, ਸਾਹਮਣੇ ਆਈਆਂ ਗੱਲਾਂ, ਤਾਂ ਇੱਕ ਘਟਨਾ ਦਾ ਹੋਰ ਪਤਾ ਲੱਗਦਾ। ਦਰਅਸਲ ਕੁਝ ਸਮਾਂ ਪਹਿਲਾਂ ਮਨਦੀਪ ਕੌਰ ਦੇ ਪੇਕੇ ਘਰ ਦੇ ਵਿੱਚ ਵੀ ਚੋਰੀ ਹੋਈ ਸੀ, ਉੱਥੋਂ ਵੀ ਗਹਿਣੇ ਅਤੇ ਨਕਦੀ ਚੋਰੀ ਕੀਤੇ ਗਏ ਸਨ। ਇਸ ਘਟਨਾ ਨੂੰ ਵੀ ਅੰਜਾਮ ਇਸੇ ਕੁੜੀ ਦੇ ਵੱਲੋਂ ਦਿੱਤਾ ਗਿਆ ਸੀ, ਜਿਹਨੇ ਆਪਣੇ ਮਾਪਿਓ ਦੇ ਨਾਲ ਐਡਾ ਵੱਡਾ ਧੋਖਾ ਕੀਤਾ। ਆਪਣੇ ਹੀ ਘਰ ਦੇ ਵਿੱਚ ਉਸਨੇ ਚੋਰੀ ਕਰਵਾ ਲਈ ਇਸ ਗ੍ਰੰਥੀ ਸਿੰਘ ਦੇ ਨਾਲ ਮਿਲ ਕੇ, ਤਾਂ ਕਿ ਉਹ ਇਹਨਾਂ ਸਾਰੇ ਲੁੱਟ ਦੇ ਪੈਸਿਆਂ ਦੇ ਨਾਲ ਐਸ਼ ਕਰ ਸਕਣ। ਉਸ ਦੇ ਉੱਪਰ ਕਿਸੇ ਵੀ ਤਰ੍ਹਾਂ ਕੋਈ ਕਿਵੇਂ ਭਰੋਸਾ ਕਰ ਸਕਦਾ? ਇਹਨਾਂ ਦੋਹਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ, ਬਣਦੀ ਸਜ਼ਾ ਮਿਲ ਰਹੀ ਹੈ। ਪਰ ਇੱਕ ਹੋਰ ਪਾਕ ਰਿਸ਼ਤੇ ਤੋਂ ਪਤੀ ਪਤਨੀ ਦਾ ਪਿਆਰ ਭਰਿਆ ਰਿਸ਼ਤਾ, ਇਸ ਦੇ ਉੱਪਰੋਂ ਵਿਸ਼ਵਾਸ ਉੱਠ ਗਿਆ ਲੋਕਾਂ ਦਾ, ਕਿਉਂਕਿ ਹੁਣ ਤੱਕ ਕਿੰਨੀਆਂ ਹੀ ਖਬਰਾਂ ਸਾਹਮਣੇ ਆਈਆਂ ਜਿਸ ਦੇ ਵਿੱਚ ਨਾ ਸਿਰਫ ਪਤਨੀਆਂ ਸਗੋਂ ਪਤੀ ਵੀ ਇਹੋ ਜਿਹੀਆਂ ਮਾੜੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ ਅਤੇ ਇਸ ਦਾ ਕਾਰਨ ਐਕਸਟਰਾ ਮੈਰਿਟਲ ਅਫੇਅਰ ਹੀ ਬਣਦਾ ਹੈ। ਵਿਆਹ ਤੋਂ ਬਾਅਦ ਦੂਜੇ ਬੰਦਿਆਂ ਦੇ ਵੱਲ ਜਾਂ ਫਿਰ ਔਰਤਾਂ ਦੇ ਵੱਲ ਆਕਰਸ਼ਿਤ ਹੋਣਾ, ਉਹਨਾਂ ਦੇ ਨਾਲ ਸੰਬੰਧ ਬਣਾਉਣਾ, ਆਪਣੀ ਪਤਨੀ, ਆਪਣਾ ਪਰਿਵਾਰ, ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਕੇ ਇਹੋ ਜਿਹੇ ਗੁਨਾਹ ਕਰ ਬੈਠਦੇ ਨੇ ਲੋਕ ਕਿ ਸਾਰੀ ਜ਼ਿੰਦਗੀ ਪਛਤਾਉਂਦੇ ਨੇ। ਇਹ ਕਹਾਣੀ ਜਾਜਾ ਪਿੰਡ ਦੀ ਹੈ, ਹੁਸ਼ਿਆਰਪੁਰ ਦੇ ਟਾਂਡਾ ਦੇ ਵਿੱਚ ਇਹ ਪੈਂਦਾ। ਇਹ ਸਾਰੀ ਖਬਰ ਸਾਹਮਣੇ ਆਉਣ ਤੋਂ ਬਾਅਦ ਲੋਕਾਂ ਨੇ ਕਈ ਮਹੀਨੇ, ਕਈ ਹਫ਼ਤੇ ਉਸ ਪਿੰਡ ਦੇ ਵਿੱਚ ਇਹੀ ਗੱਲ ਹੁੰਦੀ ਰਹੀ ਅਤੇ ਲੋਕ ਉਸ ਘਰ ਦੇ ਕੋਲੋਂ ਲੰਘਣ ਤੋਂ ਵੀ ਡਰਨ ਲੱਗ ਪਏ ਸੀ, ਕਿਉਂਕਿ ਉਸ ਕੁੜੀ ਨੇ ਅੰਦਰ ਹੀ ਦੋਵਾਂ ਨੂੰ ਮਾਰ ਕੇ ਜਲਾ ਦਿੱਤਾ ਸੀ।
ਸਵਾ ਗਿਆਰਾਂ ਵਜੇ ਰਾਤ ਅ, ਜਾਜਾ ਪਿੰਡ ਤੋਂ ਇਤਲਾਹ ਮਿਲੀ ਸੀ ਕਿ ਉਸ ਪਿੰਡ ਦੇ ਵਿੱਚ ਇੱਕ ਬਜ਼ੁਰਗ ਦੰਪਤੀ ਦਾ ਕਤਲ ਕਰ ਦਿੱਤਾ ਗਿਆ ਹੈ ਔਰ ਉਹ ਤੋਂ ਬਾਅਦ ਲਾਸ਼ਾਂ ਨੂੰ ਜਿਹੜੀ ਹੈਗੀ ਅੱਗ ਲਾ ਕੇ ਸਾੜਿਆ ਗਿਆ। ਸੋ ਇਹ ਇਤਲਾਹ ਮਿਲਣ ਤੋਂ ਇਮੀਡੀਏਟਲੀ ਮੈਂ ਔਰ ਐਸਐਚਓ ਟਾਂਡਾ ਮੌਕਾ ਤੇ ਪੁੱਜੇ ਔਰ ਜਾ ਕੇ ਅਸੀਂ ਦੇਖਿਆ ਉੱਥੇ ਜਿਹੜੀ ਬੈੱਡਰੂਮ ਦੇ ਵਿੱਚ ਅ, ਮਨਜੀਤ ਸਿੰਘ ਹੈਗਾ, ਰਿਟਾਇਰਡ ਸੂਬੇਦਾਰ, ਜਾਜਾ ਪਿੰਡ ਦਾ ਰਹਿਣ ਵਾਲਾ, ਔਰ ਉਹਨਾਂ ਦੀ ਜਿਹੜੀ ਵਾਈਫ ਹੈਗੀ ਗੁਰਮੀਤ ਕੌਰ, ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਬੈੱਡਰੂਮ ਦੇ ਵਿੱਚ ਸੜ ਰਹੀਆਂ ਸੀਗੀਆਂ।
ਮੌਕਾ ਤੇ ਜਿਹੜਾ ਇਹਨਾਂ ਦਾ ਬੇਟਾ ਰਵਿੰਦਰ ਔਰ ਮਨਦੀਪ ਕੌਰ ਮੌਜੂਦ ਸੀਗੇ। ਜਦੋਂ ਅਸੀਂ ਉਹਨਾਂ ਤੋਂ ਇਸ ਸੰਬੰਧੀ ਜਾਣਕਾਰੀ ਲਈ ਤੇ ਰਵਿੰਦਰ ਨੇ ਦੱਸਿਆ ਕਿ ਉਹ ਸਵੇਰੇ ਗਿਆਰਾਂ ਕੁ ਵਜੇ ਘਰੋਂ ਚਲੇ ਗਿਆ ਸੀ ਔਰ ਸਵਾ ਦਸ ਵਜੇ ਵਾਪਸ ਆਇਆ। ਜਦੋਂ ਵਾਪਸ ਆਇਆ ਤੇ ਬਾਹਰੋਂ ਗੇਟ ਲੱਗਾ ਹੋਇਆ ਸੀ ਔਰ ਉਹਨੇ ਖੜਕਾਉਣ ਤੋਂ ਬਾਅਦ ਜਦੋਂ ਨਹੀਂ ਖੁੱਲਿਆ ਤੇ ਅੰਦਰ ਗਿਆ ਔਰ ਦਰਵਾਜ਼ੇ ਨੂੰ ਧੱਕਾ ਮਾਰ ਕੇ ਅੰਦਰ ਗਿਆ ਸੀ। ਫਿਰ ਉਹਨੇ ਆਪਣੀ ਵਾਈਫ ਦਾ ਜਿਹੜਾ ਬਾਹਰੋਂ ਕੁੰਡਾ ਲੱਗਾ ਸੀ ਉਹਨੂੰ ਖੋਲ੍ਹਿਆ ਔਰ ਜਦੋਂ ਅੰਦਰ ਜਾ ਕੇ ਦੇਖਿਆ ਤਾਂ ਉਹਦੀ ਵਾਈਫ ਬੱਝੀ ਹੋਈ ਲੱਗਦੀ ਸੀ, ਪਰ ਉਹਨੇ ਜਦੋਂ ਹਲਕਾ ਜਿਹਾ ਉਸ ਵੱਜਣ ਨੂੰ ਹੱਥ ਮਾਰਿਆ ਤੇ ਉਹ ਨਾਲ ਹੀ ਖੁੱਲ੍ਹ ਗਿਆ ਔਰ ਖੁੱਲ੍ਹਣ ਤੋਂ ਬਾਅਦ ਇਹ ਆਪਣੇ ਪੇਰੈਂਟਸ ਦੇ ਕਮਰੇ 'ਚ ਗਿਆ। ਜਦੋਂ ਉੱਥੇ ਦੇਖਿਆ ਤਾਂ ਇਹ ਲਾਸ਼ਾਂ ਸੜ ਰਹੀਆਂ ਸੀਗੀਆਂ। ਉਹ ਤੋਂ ਬਾਅਦ ਜਿਹੜਾ ਵਾਈਫ ਨੂੰ ਜਦੋਂ ਅਸੀਂ ਇਹ ਪੁੱਛਿਆ ਤੇ ਉਹਨੇ ਕਿਹਾ ਕਿ ਵਕਤ ਕਰੀਬ ਚਾਰ ਵਜੇ ਸ਼ਾਮ ਤਿੰਨ ਵਿਅਕਤੀ ਘਰ 'ਚ ਆਏ ਹੈ, ਜਿਨ੍ਹਾਂ ਨੇ ਮੈਨੂੰ ਇਸ ਕਮਰੇ 'ਚ ਬੰਨ੍ਹ ਦਿੱਤਾ ਹੈ ਔਰ ਜਿਹੜਾ ਇਹ ਕਾਰਾ ਹੈਗਾ ਉਹਨਾਂ ਵਿਅਕਤੀਆਂ ਦੁਆਰਾ ਕੀਤਾ ਗਿਆ। ਸਾਨੂੰ ਜਿਹੜੀ ਸਾਰੀ ਉਹ ਚੀਜ਼ਾਂ ਜਿਹੜੀਆਂ ਵਿਰੋਧਾਭਾਸੀ ਲੱਗੀਆਂ ਔਰ ਅਸੀਂ ਉਹਦੇ 'ਚ ਡੂੰਘਾਈ ਨਾਲ ਜਦੋਂ ਸਾਰੀ ਪੁੱਛਗਿੱਛ ਕੀਤੀ ਤੇ ਉਹ ਤੋਂ ਬਾਅਦ ਅਸੀਂ ਇਹਨਾਂ ਦੇ ਬੇਟੇ ਮਨਦੀਪ ਕੁਮਾਰ ਕੌ- ਸਿੰਘ ਦੇ ਨਾਂ ਜਿਹੜਾ ਬੇਟਾ ਰਵਿੰਦਰ, ਉਹਦੇ ਬਿਆਨਾਂ ਤੇ ਮੁਕੱਦਮਾ ਦਰਜ ਕੀਤਾ ਇਹਦੀ ਵਾਈਫ ਦੇ ਖਿਲਾਫ ਔਰ ਉਹਨੇ ਇਹ ਵੀ ਦੱਸਿਆ ਕਿ ਇਹਦੇ ਨਾਲ ਕੋਈ ਹੋਰ ਅਗਿਆਤ ਅਗਿਆਤ ਵਿਅਕਤੀ ਜਾਂ ਸਹੁਰਾ ਪਰਿਵਾਰ ਜਿਹੜਾ ਹੈਗਾ ਉਹ ਮੁਲੱਵਸ ਹੋ ਸਕਦਾ, ਕਰਵਾਇਆ ਗਿਆ ਹੋ ਸਕਦਾ। ਸੋ ਇਹਦੀ ਤਫਤੀਸ਼ ਦੇ ਸੰਬੰਧ ਵਿੱਚ ਐਸਐਸਪੀ ਸਾਹਿਬ ਜੀ ਦੇ ਧਿਆਨ 'ਚ ਲਿਆਂਦਾ ਗਿਆ। ਸੋ ਸ਼੍ਰੀ ਕੁਲਵੰਤ ਹੀਰ ਜੀ ਪੀਪੀਐਸ ਐਸਐਸਪੀ ਹੁਸ਼ਿਆਰਪੁਰ ਜੀ ਵੱਲੋਂ ਉਸੇ ਟਾਈਮ ਸਾਨੂੰ ਨਿਰਦੇਸ਼ ਦਿੱਤੇ ਗਏ। ਐਸਪੀ ਹੈੱਡਕੁਆਟਰ ਸ਼੍ਰੀ ਅਸ਼ਵਨੀ ਕੁਮਾਰ ਜੀ, ਡੀਐਸਪੀ ਸ਼੍ਰੀ ਸਰਬਜੀਤ ਰਾਏ ਜੀ, ਇੰਸਪੈਕਟਰ ਸੀਆਈਏ ਇੰਸਪੈਕਟਰ ਕਰਨੈਲ ਸਿੰਘ, ਇਹ ਸਾਰੀ ਟੀਮ ਵੱਖ-ਵੱਖ ਥਿਊਰੀਆਂ ਤੇ ਅਸੀਂ ਕੰਮ ਸ਼ੁਰੂ ਕਰ ਦਿੱਤਾ। ਸੋ ਜਦੋਂ ਅਸੀਂ ਇਹਦੀ ਸਾਰੀ ਤਫਤੀਸ਼ ਜਿਹੜੀ ਅਮਲ 'ਚ ਲਿਆਂਦੀ ਤਾਂ ਸਾਹਮਣੇ ਆਇਆ ਕਿ ਜਿਹੜੀ ਇਹ ਮਨਦੀਪ ਕੌਰ ਹੈਗੀ ਹੈ, ਇਹਦੇ ਆਸ਼ਕਾਨਾ ਸੰਬੰਧ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਸਮੀਤ ਸਿੰਘ, ਜੋ ਕਿ ਗ੍ਰੰਥੀ ਪਿੰਡ ਪਹਿਲਾਂ ਇਹਨਾਂ ਦਾ ਜਿਹੜਾ ਸਹੁਰਾ ਪਿੰਡ ਹੈ ਉੱਥੇ ਰਿਹਾ, ਉਹ ਤੋਂ ਬਾਅਦ ਹੁਣ ਇਹ ਇੱਥੇ ਦਾਤਾ ਪਿੰਡ ਹੈ ਉਹਦੇ ਗੁਰਦੁਆਰਾ ਸਾਹਿਬ 'ਚ ਗ੍ਰੰਥੀ ਹੈ, ਇਹਦੇ ਨਾਲ ਚੱਲੇ ਆ ਰਹੇ ਸੀ। ਸੋ ਇਸੇ ਚੱਕਰ ਦੇ ਵਿੱਚ ਇਹਨੂੰ ਲੱਗਿਆ ਕਿ ਇਹਦੇ ਪੇਰੈਂਟਸ ਇਹਦੇ ਇਸ ਕੰਮ ਦੇ ਵਿੱਚ ਰੋੜਾ ਬਣਨਗੇ, ਕਿਉਂਕਿ ਇਹਦਾ ਹਸਬੈਂਡ ਤਾਂ ਬਾਹਰ ਰਹਿੰਦਾ ਸੀਗਾ, ਉਹ ਤੇ ਹੁਣੇ ਆਇਆ। ਸੋ ਉਹ ਰੋੜੇ ਨੂੰ ਦੂਰ ਕਰਨ ਦੇ ਲਈ ਇਹਨੇ ਆਪਣੇ ਆਸ਼ਕ ਜਿਹੜਾ ਹੈਗਾ ਉਹਦੇ ਨਾਲ ਮਿਲ ਕੇ ਜਸਮੀਤ ਨਾਲ ਇਹ ਕਤਲ ਨੂੰ ਅੰਜਾਮ ਦਿੱਤਾ। ਸੋ ਅਸੀਂ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਦੋਨਾਂ ਦੋਸ਼ੀਆਂ ਤੋਂ ਮੋਟਰਸਾਈਕਲ ਜਿਹੜਾ ਸੀਗਾ ਉਹ ਬਰਾਮਦ ਕਰ ਲਿਆ। ਜੋ ਚਾਕੂ, ਪਹਿਲਾਂ ਇਹਨੇ ਚਾਕੂ ਦੇ ਨਾਲ ਕਤਲ ਕੀਤਾ, ਫਿਰ ਉਹ ਤੋਂ ਬਾਅਦ ਉਹਦੀ ਸ਼ਹਾਦਤ ਮਿਟਾਉਣ ਲਈ ਜਿਹੜਾ ਹੈਗਾ ਸੀਗਾ ਅੱਗ ਲਾਈ ਗਈ ਸੀ। ਇਸ ਤੋਂ ਇਲਾਵਾ ਇਹਨਾਂ ਨੇ ਮੌਕਾ ਤੋਂ ਕਰੀਬ ਉੱਨੀ ਤੋਲੇ ਸੋਨਾ ਔਰ ਪੰਤਾਲੀ ਹਜ਼ਾਰ ਰੁਪਈਆ ਨਗਦੀ ਵੀ ਚੋਰੀ ਕੀਤਾ, ਜਿਹੜਾ ਜਸਮੀਤ ਲੈ ਗਿਆ ਸੀਗਾ ਔਰ ਸਾਨੂੰ ਇਹ ਜਸਮੀਤ ਤੋਂ ਬਰਾਮਦ ਵੀ ਹੋ ਗਿਆ। ਇਸ ਤੋਂ ਇਲਾਵਾ ਜਦੋਂ ਅਸੀਂ ਹੋਰ ਪੁੱਛਗਿੱਛ ਕੀਤੀ ਹੈ ਤਾਂ ਇਸੇ ਲੜਕੀ ਮਨਦੀਪ ਕੌਰ ਦੇ ਪੇਰੈਂਟਸ ਘਰ ਦੇ ਵਿੱਚ ਜੋ ਨਿਸ਼ਾਨ ਸਿੰਘ ਦਾ ਦਬੁਰਜੀ 'ਚ ਉਹਦੇ ਘਰੇ ਚੋਰੀ ਹੋਈ ਸੀ ਤੇਈ ਗਿਆਰਾਂ ਨੂੰ, ਕਰੀਬ ਪੰਦਰਾਂ ਤੋਲੇ ਸੋਨਾ ਚੋਰੀ ਦੱਸਿਆ ਸੀ। ਅਗਿਆਤ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ ਔਰ ਉਹ ਵੀ ਜਿਹੜੀ ਵਾਰਦਾਤ ਹੈਗੀ ਇਹਨਾਂ ਦੋਨਾਂ ਨੇ ਆਪਣੇ ਹੀ ਘਰ 'ਚ ਲੜਕੀ ਨੇ ਕਰਵਾਈ ਸੀ ਔਰ ਉਸ ਸੰਬੰਧ ਵਿੱਚ ਵੀ ਅਸੀਂ ਬਰਾਮਦਗੀ ਇਹਨਾਂ ਤੋਂ ਕਰਾਂਗੇ।
ਸੋ ਇਹ ਜਿਹੜੀ ਕਤਲ ਦੀ ਗੁੱਥੀ ਸੀਗੀ, ਕੁਝ ਘੰਟਿਆਂ ਦੇ ਵਿੱਚ ਹੀ ਸੁਲਝਾ ਲਈ ਗਈ ਹੈ ਔਰ ਜਿਹੜੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ।
ਇਹਨਾਂ ਦੋਸ਼ੀਆਂ ਨੇ ਮੰਨਿਆ ਕਿ ਇਹ ਕਤਲ ਕਦੋਂ ਕੀਤਾ ਗਿਆ, ਕਿਸ ਵਕਤ ਕੀਤਾ ਸੀ?
ਇਹਨਾਂ ਨੇ ਜਿਹੜਾ ਸੀਗਾ, ਇਹ ਤਕਰੀਬਨ ਜਦੋਂ ਗਿਆਰਾਂ ਵਜੇ ਘਰੋਂ ਚਲੇ ਗਿਆ ਬੇਟਾ ਇਹਨਾਂ ਦਾ, ਉਹ ਤੋਂ ਬਾਅਦ ਜਿਹੜਾ ਹੈਗਾ ਇਹਨੇ WhatsApp ਤੇ ਕਾਲ ਕਰਕੇ ਜਸਮੀਤ ਨੂੰ ਘਰੇ ਬੁਲਾ ਲਿਆ ਔਰ ਉਹ ਤੋਂ ਜਸਮੀਤ ਨੂੰ ਘਰੇ ਬੁਲਾਉਣ ਤੋਂ ਬਾਅਦ ਇਹਦਾ ਜਿਹੜਾ ਸਹੁਰਾ ਸੀਗਾ ਉਹ ਬਾਹਰ ਗਿਆ ਹੋਇਆ ਸੀ। ਇਹਨੇ ਜਸਮੀਤ ਨੂੰ ਉੱਪਰ ਕਮਰੇ ਦੇ ਵਿੱਚ ਛੁਪਾ ਦਿੱਤਾ ਔਰ ਛੁਪਣ ਤੋਂ ਬਾਅਦ ਜਦੋਂ ਇਹਨੂੰ ਦਾਅ ਲੱਗਿਆ, ਇਹਨੇ ਉਸ ਢੰਗ ਨਾਲ ਇਹਨੂੰ ਥੱਲੇ ਬੁਲਾ ਕੇ ਪਹਿਲਾਂ ਇਹਨਾਂ ਨੇ ਮਾਤਾ ਦਾ ਗਲਾ ਘੁੱਟ ਕੇ ਕਤਲ ਕੀਤਾ ਔਰ ਫਿਰ ਜਿਹੜਾ ਸੀਗਾ ਚਾਕੂ ਮਾਰ ਕੇ ਉਹ ਇਹਨਾਂ ਨੇ ਮਨਜੀਤ ਦਾ ਕਤਲ ਕੀਤਾ ਔਰ ਉਹ ਤੋਂ ਬਾਅਦ ਜਿਹੜੀਆਂ ਲਾਸ਼ਾਂ ਨੂੰ ਕਰੀਬ ਪੰਜ ਛੇ ਵਜੇ ਇਹਨਾਂ ਨੇ ਅੱਗ ਲਾ ਦਿੱਤੀ।